ਹਾਂਜੀ ਪਿਆਰੇ ਬੱਚਿਓ, ਨਮਸਕਾਰ। ਅੱਜ ਆਪਾਂ ਜਮਾਤ 6ਵੀਂ, ਵਿਸ਼ਾ ਸਮਾਜਿਕ ਵਿਗਿਆਨ, ਪਾਠ ਨੰਬਰ 12, ਮੌਰੀਆ ਅਤੇ ਸ਼ੁੰਗ ਕਾਲ 300 ਈਸਵੀ ਪੂਰਬ ਤੋਂ 200 ਈਸਵੀ ਪੂਰਬ, ਇਸ ਪਾਠ ਦੇ ਪ੍ਰਸ਼ਨ ਉੱਤਰ ਕਰਾਂਗੇ। ਨੰਬਰ 1, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਪ੍ਰਸ਼ਨ ਨੰਬਰ 1, ਸਿਕੰਦਰ ਬਾਰੇ ਤੁਸੀਂ ਕੀ ਜਾਣਦੇ ਹੋ? ਉੱਤਰ, ਸਿਕੰਦਰ ਜੋ ਮਕਦੂਨੀਆ ਦਾ ਇੱਕ ਮਹਾਨ ਯੂਨਾਨੀ ਜੇਤੂ ਸੀ। ਉਸਨੇ ਭਾਰਤ 'ਤੇ 326 ਈਸਵੀ ਪੂਰਬ ਵਿੱਚ ਹਮਲਾ ਕੀਤਾ। ਉਸਨੇ ਬਿਆਸ ਨਦੀ ਤੱਕ ਪੰਜਾਬ ਵਿੱਚ ਉੱਤਰ ਪੱਛਮ ਦੇ ਕਈ ਰਾਜਿਆਂ ਨੂੰ ਹਰਾਇਆ। ਉਸਨੇ ਤਕਸੀਲਾ ਦੇ ਰਾਜਾ ਅਭੀ ਨੂੰ ਹਰਾਇਆ। ਪੋਰਸ ਸਿਕੰਦਰ ਦੁਆਰਾ ਹਰਾਇਆ ਜਾਣ ਵਾਲਾ ਇੱਕ ਪ੍ਰਸਿੱਧ ਰਾਜਾ ਸੀ। ਪ੍ਰਸ਼ਨ ਨੰਬਰ 2, ਕੌਟਿਲਿਆ ਬਾਰੇ ਇੱਕ ਨੋਟ ਲਿਖੋ। ਉੱਤਰ, ਕੌਟਿਲਿਆ ਨੂੰ ਚਾਣਕਿਆ ਵੀ ਕਿਹਾ ਜਾਂਦਾ ਹੈ। ਉਹ ਇੱਕ ਮਹਾਨ ਵਿਦਵਾਨ ਅਤੇ ਤਕਸੀਲਾ ਵਿਸ਼ਵ ਵਿਦਿਆਲਿਆ ਵਿੱਚ ਅਧਿਆਪਕ ਸੀ। ਰਾਜਾ ਚੰਦਰਗੁਪਤ ਮੌਰੀਆ ਉਸ ਨੂੰ ਆਪਣਾ ਗੁਰੂ ਮੰਨਦਾ ਸੀ। ਮੌਰੀਆ ਸਾਮਰਾਜ ਦਾ ਪ੍ਰਧਾਨ ਮੰਤਰੀ ਵੀ ਰਿਹਾ ਸੀ। ਉਸਨੇ ਅਰਥ ਸ਼ਾਸਤਰ ਨਾਂ ਦੀ ਇੱਕ ਪੁਸਤਕ ਲਿਖੀ। ਪ੍ਰਸ਼ਨ ਨੰਬਰ 3, ਅਸ਼ੋਕ ਨੂੰ ਮਹਾਨ ਕਿਉਂ ਕਿਹਾ ਜਾਂਦਾ ਹੈ? ਉੱਤਰ, ਅਸ਼ੋਕ ਇੱਕ ਮਹਾਨ ਸ਼ਾਸਕ ਸੀ। ਉਸ ਦੀ ਗਿਣਤੀ ਸੰਸਾਰ ਦੇ ਸਭ ਤੋਂ ਮਹਾਨ ਰਾਜਿਆਂ ਵਿੱਚ ਕੀਤੀ ਜਾਂਦੀ ਹੈ। ਉਹ ਆਪਣੀ ਸ਼ਾਂਤੀ ਅਤੇ ਮਾਨਵਤਾ ਦੇ ਸੰਦੇਸ਼ ਲਈ ਪ੍ਰਸਿੱਧ ਹੈ। ਕਲਿੰਗ ਦੇ ਯੁੱਧ ਤੋਂ ਬਾਅਦ ਉਸਨੇ ਅਹਿੰਸਾ ਨੂੰ ਅਪਣਾ ਲਿਆ। ਉਸਨੇ ਸ਼ਿਕਾਰ ਕਰਨਾ ਛੱਡ ਦਿੱਤਾ ਅਤੇ ਬੁੱਧ ਧਰਮ ਅਪਣਾ ਲਿਆ। ਉਸਨੇ ਪਰਜਾ ਦੀ ਭਲਾਈ ਲਈ ਸੜਕਾਂ, ਹਸਪਤਾਲ, ਖੂਹ ਅਤੇ ਸਰਾਵਾਂ ਬਣਵਾਈਆਂ। ਪ੍ਰਸ਼ਨ ਨੰਬਰ 4, ਮੌਰੀਆ ਕਲਾ ਬਾਰੇ ਤੁਸੀਂ ਕੀ ਜਾਣਦੇ ਹੋ? ਉੱਤਰ, ਮੌਰੀਆ ਸਮਰਾਟਾਂ ਨੂੰ ਕਲਾ ਨਾਲ ਬਹੁਤ ਪਿਆਰ ਸੀ। ਚੰਦਰਗੁਪਤ ਮੌਰੀਆ ਨੇ ਇੱਕ ਵੱਡਾ ਰਾਜ ਮਹਿਲ ਬਣਵਾਇਆ। ਅਸ਼ੋਕ ਨੇ ਸਾਂਚੀ ਦੇ ਸਰੂਪ ਦਾ ਨਿਰਮਾਣ ਕਰਵਾਇਆ। ਅਸ਼ੋਕ ਦੇ ਸਮੇਂ ਦੀ ਕਲਾ ਦਾ ਸਭ ਤੋਂ ਸੋਹਣਾ ਨਮੂਨਾ ਉਸ ਦੁਆਰਾ ਬਣਵਾਏ ਪੱਥਰ ਦੇ ਵੱਡੇ ਵੱਡੇ ਸਤੰਭ ਹਨ। ਅਸ਼ੋਕ ਨੇ ਚਾਰ ਸ਼ੇਰਾਂ ਵਾਲੀ ਇੱਕ ਮੂਰਤੀ ਬਣਵਾਈ, ਜੋ ਕਿ ਸਾਡਾ ਰਾਸ਼ਟਰੀ ਚਿੰਨ੍ਹ ਹੈ। ਖਾਲੀ ਥਾਵਾਂ ਭਰੋ। ਨੰਬਰ 1, ਸਿਕੰਦਰ ਦੇ ਸੈਨਿਕ ਪੰਜਾਬ ਦੇ ਲੋਕਾਂ ਦੀ ਡੈਸ਼ ਵੇਖ ਕੇ ਡਰ ਗਏ। ਉੱਤਰ ਹੈਗਾ ਬਹਾਦਰੀ। ਨੰਬਰ 2, ਚੰਦਰਗੁਪਤ ਨੇ ਡੈਸ਼ ਤੱਕ ਰਾਜ ਕੀਤਾ। ਉੱਤਰ ਹੈਗਾ 297 ਈਸਵੀ ਪੂਰਬ। ਨੰਬਰ 3, ਮੈਗਸਥੀਨਜ਼ ਡੈਸ਼ ਦਾ ਯੂਨਾਨੀ ਰਾਜਦੂਤ ਸੀ। ਉੱਤਰ ਹੈਗਾ ਸੈਲਜੁਕਸ ਨਿਕਾਤੋਰ। ਨੰਬਰ 4, ਕੌਟਿਲਿਆ ਦੇ ਡੈਸ਼ ਅਤੇ ਮੈਗਥੀਨਜ਼ ਦੀ ਡੈਸ਼ ਪੁਸਤਕ ਤੋਂ ਸਾਨੂੰ ਮੌਰੀਆ ਸਾਮਰਾਜ ਦੇ ਰਾਜ ਪ੍ਰਬੰਧ ਬਾਰੇ ਜਾਣਕਾਰੀ ਮਿਲਦੀ ਹੈ। ਉੱਤਰ ਹੈਗਾ ਅਰਥ ਸ਼ਾਸਤਰ ਇੰਡੀਕਾ। ਨੰਬਰ 5, ਮੱਧ ਪ੍ਰਦੇਸ਼ ਵਿੱਚ ਡੈਸ਼ ਦਾ ਸਰੂਪ ਬਹੁਤ ਪ੍ਰਸਿੱਧ ਹੈ। ਉੱਤਰ ਹੈਗਾ ਸਾਂਚੀ। ਹੇਠ ਲਿਖੇ ਸ਼ਬਦਾਂ ਦਾ ਸਹੀ ਮਿਲਾਨ ਕਰੋ। ਨੰਬਰ 1, ਮੈਗਥੀਨਜ਼ ਇੰਡੀਕਾ, ਕੌਟਿਲਿਆ ਅਰਥਸ਼ਾਸਤਰ, ਸਾਂਚੀ ਸਰੂਪ, ਅਮਾਤਯ ਜਾਂ ਮੰਤਰੀ। ਹੇਠ ਲਿਖੇ ਵਾਕਾਂ ਸਾਹਮਣੇ ਸਹੀ ਜਾਂ ਗਲਤ ਦਾ ਨਿਸ਼ਾਨ ਲਗਾਓ। ਨੰਬਰ 1, ਸੈਲਜੁਕਸ ਨੇ ਚੰਦਰਗੁਪਤ ਮੌਰੀਆ ਨੂੰ ਹਰਾਇਆ। ਉੱਤਰ ਹੈਗਾ ਗਲਤ। ਨੰਬਰ 2, ਅਸ਼ੋਕ ਨੇ ਲੋਹੇ ਦੇ ਵਿਸ਼ਾਲ ਸਤੰਭ ਬਣਵਾਏ। ਗਲਤ। ਨੰਬਰ 3, ਮਹਾਮੰਤਰ ਸਿਕੰਦਰ ਦੇ ਅਫਸਰ ਸਨ। ਗਲਤ। ਨੰਬਰ 4, ਅਸ਼ੋਕ ਨੇ ਕਲਿੰਗ ਯੁੱਧ ਪਿੱਛੋਂ ਬੁੱਧ ਧਰਮ ਅਪਣਾ ਲਿਆ। ਸਹੀ। ਨੰਬਰ 5, ਚੰਦਰਗੁਪਤ ਨੇ ਸੁਦਰਸ਼ਨ ਝੀਲ ਦਾ ਨਿਰਮਾਣ ਕਰਵਾਇਆ। ਉੱਤਰ ਹੈਗਾ ਸਹੀ। ਧੰਨਵਾਦ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰੋ।